ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕਹੌਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਅਮਰਜੀਤ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ। ਦੋਵੇਂ ਪਹਿਲੇ ਸੂਏ ਵੈੜਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਉਣੀਆਂ ਵਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਾਰੀਆਂ ਮੇਰੀਆਂ ਧੀਆਂ ਭੈਣਾਂ ਭਰਾਵਾਂ ਪੁੱਤਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਹੈ ਜੀ, ਗੁਰੂ ਰਾਮਦਾਸ ਦੀ ਕਿਰਪਾ ਜੀ ਬਹੁਤ ਜ਼ਿਆਦੀ।
ਬੜਾ ਟਾਈਮ ਪਾਤਾ ਜੀ ਯਾਰ ਕੀ।
ਟਾਈਮ ਇਸ ਤਰ੍ਹਾਂ ਵੀ ਸੱਚੀ ਗੱਲ ਹਰਪ੍ਰੀਤ ਸਿੰਘ ਤੂੰ ਹੀ ਪਵਾਇਆ।
ਅੱਛਾ।
ਕਿ ਆਪਾਂ ਮਾਲ ਹੀ ਇੰਨਾ ਸਾਫ਼ ਦਿੱਤਾ, ਜਿਹਨੇ ਇੱਕ ਖੜੀ ਉਹਨੇ ਦੋ ਖੜੀਆਂ ਮੁੜ ਕੇ ਬਿਨਾਂ ਵੀਡੀਓ ਤੋਂ ਹੀ।
ਅੱਛਾ, ਠੀਕ ਆ।
ਮੇਰਾ ਖਿਆਲ ਆਪਾਂ 2 ਮਹੀਨੇ ਹੋ ਗਏ ਵੀਡੀਓ ਪਈ ਨੂੰ, 2-2.5 ਮਹੀਨੇ ਹੋ ਗਏ ਤੇ ਮਾਲ ਮੇਰਾ ਘੱਟੋ ਘੱਟ 50 ਤੋਂ 55 ਗਾਈਆਂ ਵਿਕੀਆਂ, ਕਿਉਂਕਿ ਜਿਹਨੇ ਇੱਕ ਖੜੀ ਉਹਨੇ ਕਿਸੇ ਰਿਸ਼ਤੇਦਾਰ ਨੂੰ ਗਾਂਹ ਦਵਾਈ ਹੋਰ।
ਕਾਫੀ 2 ਮਹੀਨੇ। ਹਾਂਜੀ ਹਾਂਜੀ। ਅੱਛਾ। ਠੀਕ ਠੀਕ ਹੈ।
ਇੱਕ ਬੰਦਾ ਤਿੰਨ ਲੈ ਗਿਆ ਫਤਿਹਗੜ੍ਹ ਦਾ।
ਅੱਛਾ, ਠੀਕ ਹੈ।
ਉਹਨੂੰ ਮੈਂ ਆ ਭਰਾਵਾ ਹੁਣ ਬੱਸ ਕਰ, ਮੈਨੂੰ ਵੀਡੀਓ ਪਾ ਲੈਣ ਦੇ।
ਠੀਕ ਹੈ।
ਇਹ ਵੀ ਰਾਤੀ ਚੱਲ ਚੱਲੀਆਂ, ਤੂੰ ਮੈਨੂੰ ਫੋਨ ਕੀਤਾ ਟਾਈਮ ਤਾਂ ਫਿਰ ਮੈਂ ਡੱਕ ਲਿਆ।
ਠੀਕ ਹੈ।
ਤੇ ਦੂਜਾ ਅਸੂਲ ਆਪਣਾ ਵੀਡੀਓ ਦੀਆਂ ਵੀਡੀਓ 'ਚ ਹੀ ਵੇਚੂ ਮੈਂ, ਇਹ ਨਹੀਂ ਵੀ ਪਹਿਲਾਂ ਵੇਚ ਕੇ ਤੇ ਮੁੜ ਕੇ ਸ਼ੋਸ਼ਾ ਛੱਡੂ, ਉਹ ਕੰਮ ਨਹੀਂ ਹੋਊਗਾ।
ਅੱਛਾ। ਅੱਛਾ।
ਹਾਂ, ਜਿਹੜਾ ਭੈਣ ਭਰਾ ਨੂੰ ਪਸੰਦ ਹੋਵੇ ਖੜੂ ਤੇ ਕੋਈ ਯਾਦ ਕਰੂ ਵੀ ਬਾਪੂ ਨੇ ਕੋਈ ਚੀਜ਼ ਦਿੱਤੀ।
ਠੀਕ ਹੈ। ਠੀਕ ਆ।
ਹਾਂਜੀ, ਨਾਮ ਮੇਰਾ ਸਰਦਾਰ ਅਮਰਜੀਤ ਸਿੰਘ ਮਾਨ ਹੈ ਜੀ।
ਚਲੋ ਨਾਮ ਦੱਸ ਦੇ ਕਰੀ। ਹਾਂਜੀ।
ਪਿੰਡ ਮੇਰਾ ਜਾਣੀ ਕਿ ਚੱਕ ਔਲ ਆ ਤੇ ਬੋੜੀ ਚੱਕ ਨਾਲ ਬਹੁਤ ਜ਼ਿਆਦਾ ਮਸ਼ਹੂਰ ਹੈ।
ਅੱਛਾ, ਠੀਕ ਆ।
ਹਾਂਜੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਹੈ।
ਤੇ ਫੋਨ ਨੰਬਰ?
ਫੋਨ 7529899413।
ਠੀਕ ਆ। ਤੇ ਪਹਿਲਾਂ ਕਿਹੜੀ ਵਿਖਾ ਦਈਏ ਫਿਰ?
ਜਿਹੜੀ ਮਰਜ਼ੀ ਵਿਖਾਲ ਤੋਂ, ਦੋਵੇਂ ਸੂਈਆਂ ਸਵਾਈਆਂ।
ਠੀਕ ਹੈ, ਚਲੋ ਪਹਿਲਾਂ ਕਾਲੀ ਵਿਖਾ ਦਈਏ।
ਉਹਨੂੰ ਜਿਹਨੂੰ ਫੁਲਕਾਰੀ ਪਾਉਣੀ ਕਾਲੀ ਵਿਖਾ ਲਾ।
ਸੂਆ ਦੋਵਾਂ ਦੇ ਪਹਿਲਾਂ ਪਹਿਲਾਂ ਹੀ।
ਪਹਿਲਾਂ ਪਹਿਲਾਂ ਜੀ ਆ ਇਹ 6 ਦੰਦ ਹੋ ਗਈ ਆ ਤੇ ਆ 4 ਦੰਦ ਆ।
ਅੱਛਾ। ਆ ਚਾਰ ਦਿਨ ਡੱਬੀ ਤੇ ਆ ਜਿਹੜੀ ਹੁਣ ਵਿਖਾਉਣ ਲੱਗੇ ਇਹ ਛੇ ਦੰਦ ਆ। ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੀ। ਤੇ ਕਿੰਨੇ ਦਿਨ ਹੋਏ ਇਹਨੂੰ ਸੂਈ ਨੂੰ?
ਇਹ ਜੀ ਪਰਸੋਂ ਪਰਸੋਂ ਦੀਆਂ ਦੋਵੇਂ ਸੂਈਆਂ ਆ, ਤੇ ਪਰਸੋਂ ਸ਼ਾਮੀ ਸੂਈ ਆ ਤੇ ਉਹ ਸਵੇਰੇ ਸੂਈ ਤੜਕੇ।
ਅੱਛਾ। ਅੱਛਾ। ਤੇ ਕਿੰਨਾ ਬੋਲਾ ਕਾਲੀ ਕੋਲ?
ਇਹਦੇ ਦੀ ਹਲੇ ਜਾਣੀ ਕਿ 12 ਤੋਂ 13 ਲੀਟਰ ਬੋਲਾ ਵਾ, 12 ਹੀ ਗਿਣ ਕੇ ਚੱਲੋ ਤੁਸੀਂ।
ਅੱਛਾ।
ਹਾਂਜੀ, ਇਹ ਪਹਿਲਾ ਸੂਆ ਆਪਾਂ ਕੁਝ ਕਹਿ ਨਹੀਂ ਸਕਦੇ, ਜਾਂ ਤੇ ਅੱਗੇ ਸੂਈ ਹੋਵੇ ਤੇ ਫੇਰ ਆਖੀ ਵੀ 18 ਚ ਵਾ ਗਈ, 16 ਚ ਵਾ ਗਈ ਆ।
ਕਿੰਨਾ ਕੁ ਚਵਾਈ ਜਾਊਗੀ? ਹਾਂਜੀ। ਹਾਂਜੀ।
ਇਹ ਪਹਿਲਾ ਸੂਆ ਵਾ, ਜਾਣੀ ਕਿ ਹੋਰ 2-3 ਕਿਲੋ ਚਵਾ ਦੂ, 15 ਤੱਕ, 14-15 ਤੱਕ ਜੋ ਨਸਲ ਚਵਾ ਜੂਗੀ।
ਠੀਕ ਹੈ ਜੀ।
ਹਾਂਜੀ,
ਤੋਰ ਦੋ ਫਿਰ ਇੱਕ ਵਾਰੀ। ਉਧਰ ਠੰਡੀਆਂ ਤੇਰੀਆਂ ਨਿਕਲੀਆਂ ਪੂਰੀਆਂ।
ਬਹੁਤ ਬੜੀਆਂ ਬਿਨਾਂ ਮੰਗੇ ਤੋਂ।
ਬਾਕੀ ਸੋਹਣੀ ਵੈੜ ਆ। ਆਹ ਵੱਛੀ ਜੀ ਇਹਦੀ ਨਾੜੂ ਜਿਹੜੇ ਨਾਲ ਹੀ ਆ, ਤਾਜ਼ੇ ਹੀ ਆ ਜੇ, ਜਿਹੜੀ ਦੋਵੇਂ ਤਾਜ਼ੀਆਂ ਸੂਈਆਂ ਵਾ।
ਹਾਂਜੀ,
ਬਾਕੀ ਇਹ ਕਿ ਗਰਮੀਆਂ ਵਾਲੀ ਵੈੜ ਆ ਜਿਹੜੀ। ਹੌਲੀ ਹੌਲੀ ਤੋਰ ਦੇ ਵੀਰ ਜੀ ਥੋੜਾ।
ਬਾਕੀ ਤਾਜੀ ਸੂਈ ਹੈ, ਬੱਚੇ ਦਾ ਥੋੜਾ ਜਿਹਾ ਵੱਧ ਕਰਦੀ। ਇੱਕ ਵਾਰੀ ਉਧਰ ਨੂੰ ਵੀਰ ਜੀ ਥੋੜੀ ਜਿਹੀ ਗਾਂਹ ਨੂੰ ਤੋਰ ਦਿਓ ਫਿਰ ਤੋਂ, ਹਵਾਨਾ ਦਿਖਾ ਦਈਏ ਤਾਂ ਚੰਗੀ ਤਰ੍ਹਾਂ ਆਪਾਂ। ਆਹ ਦੇਖ ਸਕਦੇ, ਅੱਜ ਲੈ ਆਓ ਜੀ।
ਹੁਣ ਤੇ ਸ਼ਾਮਾਂ ਨੂੰ ਬੜੀ ਜਾਂਦੀ ਆ, ਬੱਦਲ ਤੇ ਪੈਰੀ ਪਈ ਜਾਂਦੀ ਆ।
ਤੇ ਕਿੰਨਾ ਰੱਖੀਏ ਇਹਦਾ ਫਿਰ ਮੁੱਲ ਆਪਾਂ?
ਮੁੱਲ ਜੀ ਆਪਾਂ ਮੌਕੇ ਦੇ ਹਿਸਾਬ ਨਾਲ ਜੋ ਕੁਛ ਲਾ ਕੇ ਤੈਨੂੰ ਪਤਾ ਹੀ ਹੈ, ਪਰ ਆਪਾਂ ਜਾਇਜ਼ ਹੀ ਰੱਖਣਾ।
ਹਾਂਜੀ ਹਾਂਜੀ, ਠੀਕ ਆ। ਕਿੰਨੇ ਦੀ ਦੇ ਦਈਏ?
ਵੇਖ ਲਾ ਤੂੰ ਦੱਸ ਦੇ, ਜਾਇਜ਼ ਕਰੀਏ 45 ਹੈ।
ਜੇ ਅੱਜ ਹੀ ਕਰੀਏ ਫਿਰ। ਹਾਂਜੀ, 45,000।
ਹਾਂਜੀ ਹਾਂਜੀ, ਕਰਾਂ ਖੁੱਲੀ ਕਰਾਂ ਆਪਾਂ, ਪਤਾ ਹਰ ਵਾਰੀ ਇਹੋ ਨੇ ਵੀ ਲੋਹੇ ਦੇ ਥਣ ਬਣਿਆ ਵਪਾਰ ਨਹੀਂ ਜੇ ਚੱਲਦਾ।
ਬਾਕੀ ਵਿੱਚੋਂ ਛੋਟ ਛਾੜ ਕਰ ਦੋਗੇ? ਅੱਛਾ, ਕੋਈ ਫੋਨ ਲਾਵੇ ਮਾਨ ਤੁਹਾਨੂੰ।
ਹਾਂ ਆ ਫੋਨ ਲਾਵੇ, ਹਾਂ ਜ਼ਰੂਰ
ਕਰ ਲੈ ਮਾਂ।
ਠੀਕ ਠੀਕ ਹੈ ਜੀ।
ਪੂਰਾ ਕਰਾਂਗੇ ਜੀ ਆਪਾਂ, ਇਹ ਨਹੀਂ ਗੱਲ ਕੋਈ।
ਚਲੋ ਫਿਰ ਹੁਣ ਆ ਗਈ ਦੂਸਰੇ ਨੰਬਰ ਤੇ। ਇਹ ਵੀ ਤਾਜੀ ਸੂਈ ਆ। ਇਹਦਾ ਸੂਆ ਜਿਹੜਾ ਇਹਦਾ ਵੀ ਪਹਿਲਾਂ ਹੀ ਆ, ਇਹ ਵੀ ਪਰਸੋਂ ਦੀ ਸੂਈ ਆ।
ਖਾਲ ਦੇ ਭਾਵੇਂ ਦੰਦ ਵਿਖਾ ਦੇ ਚਾਰ ਦੰਦ।
ਤੇ ਇਹਦੇ ਕੋਲ ਕਿੰਨਾ ਚ ਬੋਲਾ?
ਇਹਦੇ ਕੋਲ ਵੀ 10 ਤੋਂ 11 ਲੀਟਰ ਬੋਲਾ ਜੀ। ਹਾਂਜੀ ਹਾਂਜੀ, 11 ਲੀਟਰ ਬੋਲਾ।
ਅੱਛਾ, 10-11 ਲੀਟਰ ਹੈਗਾ ਵਾ। ਇਹ ਕਿੰਨਾ ਚਵਾਈ ਜਾਊਗੀ?
ਇਹ ਜਿਹੜੀ ਨਸਲ ਜਾਤ ਇਹਦੇ ਤਾਂ ਕੋਈ ਕਿਹਾ ਹੀ ਨਹੀਂ ਜਾ ਸਕਦਾ ਕਿ ਉਹ ਬਰੀਡ ਹੈ ਤੇ ਬਰੀਡ ਦਾ ਕੋਈ ਅੰਦਾਜ਼ਾ ਨਹੀਂ ਕੋਈ ਲਾਇਆ, ਐਵੇਂ ਗਲਤ ਹੁੰਦਾ।
ਅੱਛਾ, ਹਾਂਜੀ ਹਾਂਜੀ, ਅੱਛਾ,
ਬਰੀਡ ਦਾ ਅੰਦਾਜ਼ਾ ਲਾਉਣਾ ਵੀ ਇਹ 12, 15, 18 ਇਹ ਕੁਛ ਵੀ ਕਰ ਸਕਦੀ।
ਠੀਕ ਆ ਠੀਕ ਆ।
ਹਾਂਜੀ
ਇਹ ਫੁਲਕਾਰੀ ਪਾ ਦੇ ਲੱਗੇ ਜੇ, ਇਹ ਤਾਂ ਹਵਾ ਬੜੀ ਚੱਲਣ ਦੀ, ਹੁਣੇ ਉੱਡ ਜਾਣੀ ਆ।
ਨਹੀਂ ਉੱਡਦੀ।
ਠੀਕ ਆ। ਤੇ ਇਹਦੇ ਦੰਦ ਵੀ ਦਿਖਾ ਦਈਏ ਆਪਾਂ।
ਵਿਖਾ ਦੇਣੇ ਪਹਿਲਾਂ ਫੇਰ
ਤੇ ਇੱਕ ਵਾਰੀ ਆ ਥਣ ਵੀ ਇਹਦੇ ਲਾਗੇ ਤੋਂ ਦੇਖ ਸਕਦੇ ਜੇ, ਚੰਗਾ ਥਣਾਂ ਦਾ ਸਾਈਜ਼ ਗਿਆ ਪਿਆ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਬਰੀਕ ਬਰੀਕ ਚੰਗੀਆਂ ਵਾ। ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਅੱਛਾ ਹੈ,
ਠੀਕ ਆ, ਖੋਲੋ ਫਿਰ ਤੋਰ ਦਈਏ ਇੱਕ ਵਾਰੀ ਇਹਨੂੰ। ਹਾਂ, ਵੱਛਾ ਜਿਹੜਾ ਇਹਦਾ, ਬਾਕੀ ਬੱਚਾ ਕਾਫੀ ਪਲਿਆ ਦਿੱਤਾ ਇਹਨੇ।
ਹੱਥ ਰੱਖੋ ਮੜਾ ਨਹੀਂ ਕੋਈ ਨਹੀਂ।
ਲੈ ਜਾ। ਬਾਕੀ ਬਿਲਕੁਲ ਫਿਕਸ ਹਵਾਨੇ ਦੀ ਮਾਲਕ ਹੈ ਜਿਹੜੀ। ਲੈ ਆਓ ਜੀ। ਅੰਦਰ ਨੂੰ ਥੋੜਾ ਤੇਜ਼ ਭੱਜਦੀਆਂ ਬੱਚਿਆਂ ਦਾ ਕਰਕੇ। ਇੱਕ ਵਾਰੀ ਵੀਰ ਜੀ ਸਿੱਧੀ ਤੋਰ ਦਈਏ, ਫਿਰ ਹਵਾਨਾ ਚੰਗੀ ਤਰ੍ਹਾਂ ਦਿਖਾ ਦਈਏ ਤਾਂ ਆਪਾਂ।
ਪਈ ਰਹਿੰਦੇ, ਪਈ ਰਹਿੰਦੇ, ਕੋਈ ਨਹੀਂ।
ਇੱਧਰ ਨੂੰ ਤੋਰ ਦਈਏ ਵੀਰ ਜੀ।
ਐਂ ਦੋ ਲੱਕ ਫਾੜਾ ਤਾਂ ਚੁੱਕ ਖੜ ਤਾਂ ਮੂੰਹ ਕਰ ਚਾਹੀਦਾ ਫੜ ਕਾਲੀ ਪਈ ਨਹੀਂ ਰਾਦੀ ਕੋਈ ਨਹੀਂ।
ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ।
ਝੱਬੂ ਦੀ ਕਰਦੀ ਆ ਹੁਣ।
ਇਹ ਖੁੱਲੀ ਰਹੀ ਹੈ ਨਾ, ਇਹ ਖੁੱਲੀ ਫਿਰਦੀ ਰਹੀ ਤੇ
ਲੈ ਜਾਓ ਜੀ।
ਕੋਈ ਡੇਪੋ ਡੇਪੋ ਨਹੀਂ।
ਤੇ ਇਹਦਾ ਮੁੱਲ ਕਿੰਨਾ ਜੇ ਫਿਰ?
ਇਹ ਇਹੋ ਜਿਹੀ ਬਰੀਡ, ਇਹ ਨਾ ਝੱਬੂ ਕਰਕੇ ਅਸੀਂ ਪਾਈਂਦਾ, ਇਹ ਗਲ 'ਚ ਹੀ ਰੱਸਾ ਰਿਹਾ ਇਹਦੇ।
ਅੱਛਾ।
ਇਹ ਥੋੜੀ ਝੱਬੂ ਪਾਉਣ ਨਾਲ ਨਾ ਘਲਿਆਰਾ ਜਿਹਾ, ਤੇ ਔਲ ਜੀ ਕਰਦੀ ਝੱਬੂ ਦੀ। ਠੀਕ ਆ। ਖੁੱਲੀ ਰਹੀ, ਉਹ ਗਲ 'ਚ ਪਟਾ ਨਹੀਂ ਹੁੰਦਾ? ਹਾਂਜੀ, ਸਿਰਫ ਉਸੇ ਤੇ ਪਾ ਕੇ ਤੇ ਫਿਰਦੀ ਰਹੀ ਹੈ।
ਠੀਕ ਆ। ਤੇ ਕਿੰਨਾ ਰੱਖਦੇ ਨੇ ਇਹਦਾ ਮੁੱਲ?
ਇਹਦਾ ਵੇਖੋ ਜੋ ਹਾਲਾਤਾਂ ਦੇ ਹਿਸਾਬ ਨਾਲ 70-75 ਜਿਹੜਾ ਆਮ ਲੋਕ ਮੰਗਦੇ ਆ। ਹਾਂਜੀ। ਪਰ ਉਹ ਫਿਰ ਉਹਨਾਂ ਤੇ ਆਪਣੇ 'ਚ ਫਰਕ ਕੀ ਹੋਇਆ?
ਠੀਕ ਆ।
ਹਾਂਜੀ। ਇਹਦਾ ਆਪਾਂ ਜਾਇਜ਼ ਹੀ ਮੁੱਲ ਕਰਨਾ ਤੇ ਜਾਇਜ਼ ਹੀ ਆਪਾਂ ਦੇ ਦੇਣੀ ਆ।
ਠੀਕ ਆ। ਕਿੰਨਾ ਕੁ ਮੁੱਲ ਕਰਨਾ?
ਇਹਦਾ ਮੁੱਲ ਕਰਦੇ ਆਪਾਂ 58,000 ਰੁਪਈਆ ਜੀ।
ਅੱਛਾ।
ਹਾਂਜੀ।
ਬਾਕੀ ਵਿੱਚ ਮਾਣ ਤਾਣ ਹੋ ਜਾਊ।
ਫੁੱਲ ਮਾਣ ਹੋ ਜੀ।
ਕੋਈ ਫੋਨ ਲਾਵੇ ਹਨਾ, ਮੋੜਨਾ ਨਹੀਂ ਕਿਸੇ ਨੂੰ ਕਿ।
ਮੋੜਨਾ ਨਹੀਂ, ਮੋੜ ਆਪਾਂ ਕਦੀ ਜ਼ਿੰਦਗੀ ਕਿੰਨੇ ਸਾਲ ਤੈਨੂੰ ਮੈਨੂੰ, ਤੂੰ ਜਵਾਨ ਹੋ ਗਿਆ, ਮੇਰੇ ਕੋਲ ਆਉਂਦਾ, ਸਾਰੇ ਕੰਮ ਸਿੱਖ ਗਿਆ।
ਠੀਕ ਆ।
ਮੈਂ ਮੋੜਿਆ ਕਿਸੇ ਨੂੰ?
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਹੋਰ ਮਹਾਰਾਜ ਦੀ ਕਿਰਪਾ, ਗੁਰੂ ਰਾਮਦਾਸ ਜੀ, ਕਹਿਣਾ ਵੀ ਇੱਥੇ ਆਓ ਮੇਰੇ ਕੋਲ।
ਠੀਕ ਆ।
ਚੋ, ਇਹ ਕੋਈ ਵੰਗਾਂ ਨਹੀਂ ਜੇ ਲੈਂਦੀਆਂ, ਕੋਈ ਔਲ ਨਹੀਂ ਜੇ ਕਰਦੀਆਂ ਇਹ। ਕਈ ਪਹਿਲਾਂ ਨਾ ਡੰਗਰ ਮੂੰਹ ਟੱਟਦੀਆਂ ਜਾਂ ਹਿੱਲਦੀਆਂ।
ਅੱਛਾ।
ਉਹ ਰੱਸੀਆਂ ਪਾਉਣੀਆਂ।
ਠੰਡੀਆਂ ਧੀਰੀਆਂ ਵਾ ਕਿ।
ਜੀ ਕਰਦਾ ਤੇ ਨਾ ਪਾ।
ਠੀਕ ਹੈ ਜੀ।
ਹਾਂਜੀ, ਬਿਨਾਂ ਵੰਗੇ ਤੋਂ ਜੀ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਦੋਵੇਂ ਤਾਜ਼ੀਆਂ ਸੂਈਆਂ ਵਾ, ਇੱਥੇ ਆਓ, ਆਪਣੀ ਤਸੱਲੀ ਕਰਕੇ, ਆਪਣੀ ਮਰਜ਼ੀ ਨਾਲ ਵੇਖ ਚਾਖ ਕੇ, ਪਸੰਦ ਕਰਕੇ ਖੜੋ ਜੀ। ਹਾਂਜੀ, ਰਹਿ ਗਿਆ ਕੁਛ ਕਹਿਣ ਵਾਲਾ?
ਕਹਿਣ ਵਾਲਾ ਇਹ ਵੀ ਆਹ ਮੁੰਡਾ ਮੇਰੇ ਕੋਲ।
ਅੱਛਾ।
ਮੇਰੇ ਕੋਲ ਤਿੰਨ ਦਲਾਲ ਹੈ ਜੀ।
ਅੱਛਾ।
ਇੱਕ ਤਰਨ ਤਾਰਨ ਦਾ, ਇੱਕ ਆਪਣੇ ਅੰਮ੍ਰਿਤਸਰ ਦਾ, ਇਹ ਗੁਰਦਾਸਪੁਰ ਦਾ।
ਅੱਛਾ।
ਇਸ ਵੇਲੇ ਜਿੰਨੀ ਸਪਲਾਈ ਇਹ ਮੁੰਡਾ ਮੈਨੂੰ ਕਰਾ ਰਿਹਾ।
ਜਿੰਨਾ ਮਾਲ ਗੁਰਦਾਸਪੁਰ ਏਰੀਆ ਚ।
ਮੈਂ ਹੋਲੀਆਂ ਚਲੇ ਗਿਆ। ਅੱਛਾ। ਹੋਲੀਆਂ ਦੇ ਮਗਰੋਂ ਮਗਰੋਂ ਇਹਨੇ ਤਿੰਨ ਚਾਰ ਜਾਣੀ ਕਿ ਕਰਤੀਆਂ ਖਲਾਸ।
ਅੱਛਾ, ਇਹ ਵੀਰ ਜੀ ਹੋਣੀ ਕਿਹੜੇ ਪਿੰਡ ਦੇ, ਕਿੱਥੋਂ ਦੇ?
ਇਹ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਨੇ।
ਅੱਛਾ, ਗੁਰਦਾਸਪੁਰ ਜ਼ਿਲ੍ਹੇ ਦਾ। ਠੀਕ ਹੈ।
ਮੇਰੇ ਕੋਲ ਆਇਆ ਮਾਲ ਲਾਹੁਣ ਕੱਲ੍ਹ। ਅੱਛਾ। ਤੇ ਮੈਂ ਇਹਨੂੰ ਡੱਕ ਲਿਆ।
ਅੱਛਾ।
ਮੈਂ ਕਿਹਾ ਸਵੇਰੇ ਫੇਰ ਇਕੱਠੇ ਤੁਰੇ ਜਾਵਾਂਗੇ ਹੁਣ।
ਅੱਛਾ।
ਮੈਂ ਤੂੰ ਕਿੱਥੇ ਫੇਰ ਵਾਪਸ ਜਾਏਂਗਾ।
ਤੇ ਹੋਰ ਵੀਰ ਜੀ ਠੀਕ ਠਾਕ ਜੀ? ਠੀਕ ਠਾਕ। ਚੱਲੀ ਜਾਂਦਾ ਕੰਮ ਕਾਰ ਵਧੀਆ ਫਿਰ? ਠੀਕ ਹੈ ਜੀ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਆਹ ਪਸ਼ੂ ਦੋ ਆ, ਬਾਕੀ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਵੇਖ ਚਾਖ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।